ਜੋ ਸਾਹਿਤਕਾਰ ਸਾਥੀਓ, ਪਹਿਲਾਂ ਤਾਂ ਡਾਕਟਰ ਤੇਜਵੰਤ ਮਾਨ ਜੀ ਨੂੰ ਇਹਨਾਂ ਦੇ ਜਨਮ ਦਿਨ ਦੀ ਬਹੁਤ ਬਹੁਤ ਮੁਬਾਰਕਬਾਦ ਹੋਵੇ, ਲੱਖ ਲੱਖ ਵਧਾਈ ਹੋਵੇ, ਕਿਉਂਕਿ ਅਸੀਂ ਇਹਨਾਂ ਦੀਆਂ ਜਿਹੜੇ ਸ਼ਬਦ ਨੇ, ਇਹਨਾਂ ਦੇ ਕਹਾਣੀਆਂ ਨੇ, ਇਹਨਾਂ ਦੀ ਆਲੋਚਨਾ ਦੇ, ਉਹਨਾਂ ਦੀਆਂ ਲੋਰੀਆਂ ਹੇਠਾਂ ਅਸੀਂ ਵਧੇ ਫੁੱਲੇ ਹਾਂ। ਇਹਨਾਂ ਤੋਂ ਬਹੁਤ ਕੁਝ ਸਿੱਖਿਆ ਤੇ ਹੋਰ ਵੀ ਅਸੀਂ ਸਿੱਖਦੇ ਰਹਾਂਗੇ। ਤੇ ਮੇਰੇ ਲਈ ਇੱਕ ਬਹੁਤ ਵੱਡੀ ਜਿਹੜੀ ਹੈ ਖੁਸ਼ਕਿਸਮਤ ਵਾਲੀ ਗੱਲ ਹੈ ਤੇ ਚੰਗੀ ਗੱਲ ਹੈ, ਕਿਉਂਕਿ ਜਦੋਂ ਮੇਰੀ ਕਹਾਣੀ ਜਿਹੜਾ ਸੰਗ੍ਰਹਿ ਸੀਗਾ ਧੂੰਏਂ ਹੇਠਲੀ ਅੱਗ, ਉਹਦੇ ਵਿੱਚ ਇੱਕ ਕਹਾਣੀ ਦਾ ਇਹਨਾਂ ਨੇ ਇੱਕ ਪੜ੍ਹ ਕੇ ਮੈਨੂੰ ਇੱਕ ਲੈਟਰ ਲਿਖਿਆ, ਜਿਹਦੇ ਤੇ ਇਹਨਾਂ ਨੇ ਲਿਖਿਆ ਸੀ ਕਿ ਤੁਹਾਡੀ ਕਹਾਣੀ ਪੜ੍ਹ ਕੇ ਮੇਰੀਆਂ ਅੱਖਾਂ ਸਿੱਲ੍ਹੀਆਂ ਹੋ ਗਈਆਂ। ਮੇਰੇ ਲਈ ਇਹ ਏਡੀ ਵੱਡੀ ਇਹ ਲਾਈਨ ਸੀਗੀ, ਮੈਨੂੰ ਐਂ ਲੱਗਿਆ ਵੀ ਜਿਵੇਂ ਮੇਰੇ ਤੇ ਬਹੁਤ ਵੱਡਾ ਅਸ਼ੀਰਵਾਦ ਭਰਿਆ ਇਹਨਾਂ ਨੇ ਹੱਥ ਰੱਖ ਦਿੱਤਾ ਹੋਵੇ ਤੇ ਮੇਰੀ ਕਹਾਣੀ ਮੈਨੂੰ ਲੱਗਿਆ ਜਿਵੇਂ ਉਹ ਸਫਲ ਕਹਾਣੀ ਉਹ ਹੋ ਗਈ ਹੋਵੇ। ਸੋ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ। ਕੁਝ ਚੰਦ ਲਾਈਨਾਂ, ਕਿਉਂਕਿ ਮੈਂ ਇੱਥੇ ਹੀ ਸਰਵਿਸ ਕਰਦਾ ਡੀਸੀ ਦਫ਼ਤਰ 'ਚ ਹੀ, ਤੇ ਹੁਣੇ ਮੈਨੂੰ ਫੋਨ ਆਇਆ ਸੀ ਤੇ ਮੈਂ ਪਹੁੰਚਿਆ, ਕੋਈ ਮੌਕੇ ਦੀ ਇਜਾਜ਼ਤ ਨਹੀਂ ਸੀ। ਕਵਿਤਾ ਹੈ ਛੋਟੀ ਜਿਹੀ, ਲਾਈਨਾਂ ਨੇ ਚਾਰ। ਜੰਗ ਯੁੱਧ ਲੀਡਰ ਨਹੀਂ ਲੜਦੇ, ਭੁੱਖ ਲੜਦੀ ਹੈ ਭੁੱਖ ਨਾਲ।
ਕਿਆ ਬਾਤ!
ਜੰਗ ਯੁੱਧ ਲੀਡਰ ਨਹੀਂ ਲੜਦੇ, ਭੁੱਖ ਲੜਦੀ ਹੈ ਭੁੱਖ ਨਾਲ।
ਭੁੱਖ ਨਾਲ।
ਰੱਜਿਆਂ ਨੇ ਕੀ ਲੈਣਾ ਦੇਣਾ ਹੁੰਦਾ ਹੈ ਜੰਗ ਤੋਂ? ਰੱਜਿਆਂ ਨੇ ਕੀ ਲੈਣਾ ਦੇਣਾ ਹੁੰਦਾ ਹੈ ਜੰਗ ਤੋਂ? ਉਹਨਾਂ ਨੇ ਤਾਂ ਕਰਨਾ ਹੁੰਦਾ ਹੈ ਵਪਾਰ ਹਥਿਆਰਾਂ ਦਾ, ਬਰੂਦ ਦਾ, ਮਿਜ਼ਾਈਲਾਂ ਦਾ। ਜੰਗ ਭਾਵੇਂ ਹੱਦਾਂ ਦੀ ਹੋਵੇ, ਸਰਹੱਦਾਂ ਦੀ ਹੋਵੇ, ਧਰਮ ਦੀ ਹੋਵੇ, ਸਿਆਸਤ ਦੀ ਹੋਵੇ, ਲੜਦੇ ਨੇ ਭੁੱਖੇ ਭੁੱਖਿਆਂ ਨਾਲ, ਰੱਜੇ ਹੋਇਆਂ ਨੇ ਕੀ ਲੈਣਾ ਦੇਣਾ ਹੁੰਦਾ ਹੈ ਜੰਗ ਤੋਂ? ਸੋ ਭੁੱਖਿਓ ਲੋਕੋ, ਕੂਹ ਕੂਹ ਕੇ ਆਖੋ, ਸਾਨੂੰ ਜੰਗ ਯੁੱਧ ਨਹੀਂ, ਰੋਟੀ ਚਾਹੀਦੀ ਹੈ, ਰੋਟੀ ਚਾਹੀਦੀ ਹੈ, ਅਮਨ ਚਾਹੀਦਾ ਹੈ, ਅਮਨ ਚਾਹੀਦਾ ਹੈ।
ਵਾਹ, ਕਿਆ ਬਾਤ!